ਕਿ ਦਿਲਜੀਤ ਨੂੰ ਬੈਨ ਕਰੋ, ਦਿਲਜੀਤ ਦਾ ਪਾਸਪੋਰਟ ਕੱਢੋ। ਪ੍ਰੋਡਿਊਸਰ ਦਾ ਕਿਉਂ ਨਹੀਂ? ਬਾਕੀ ਸਾਰੇ ਆਰਟਿਸਟ ਕਿਉਂ ਨਹੀਂ? ਮੇਰਾ ਕਿਉਂ ਨਹੀਂ? ਕਿਉਂਕਿ ਮੈਂ ਅਤਾਉੱਲਾ ਖਾਨ ਸਾਹਿਬ ਨੂੰ ਸੁਣਦਾ। ਸਭ ਤੋਂ ਪਹਿਲੀ ਗੱਲ ਤਾਂ ਮੈਨੂੰ ਅਫਸੋਸ ਹੁੰਦਾ ਕਿ ਫਿਰ ਤਾਂ ਪੰਜਾਬੀ ਬੋਲੀ ਬੈਨ ਹੋਣੀ ਚਾਹੀਦੀ ਹੈ ਜੇ ਬੈਨ ਹੀ ਕਰਨਾ, ਕਿਉਂਕਿ ਉਹ ਵੀ ਪੰਜਾਬੀ ਬੋਲਦੇ ਨੇ। ਮੈਨੂੰ ਵੀ ਬੈਨ ਕਰੋ, ਮੈਂ ਵੀ ਜਿਹੜਾ ਨਰਿੰਦਰ ਮੋਦੀ ਸਾਹਿਬ ਨੇ ਲਾਂਘਾ ਖੋਲ੍ਹਿਆ ਕਰਤਾਰਪੁਰ ਸਾਹਿਬ ਦਾ, ਮੈਂ ਵੀ ਕਰਤਾਰਪੁਰ ਸਾਹਿਬ ਮੱਥਾ ਟੇਕ ਕੇ ਆਇਆ। ਹੈ ਤਾਂ ਉਹ ਪਾਕਿਸਤਾਨ ਦੀ ਧਰਤੀ, ਮੈਨੂੰ ਵੀ ਬੈਨ ਕਰੋ ਨਾ। ਹਾਨੀਆ ਸ਼ੇਖ ਦੀ ਗੱਲ, ਉਹਦੇ 'ਚ ਦਿਲਜੀਤ ਦੋਸਾਂਝ ਨੇ ਇਹ ਕਿਹਾ ਹੋਊਗਾ ਜਾਂ ਕਿਹਾ ਸੀ ਕਿ ਮੈਂ ਇਸ ਕੁੜੀ ਤੋਂ ਬਿਨਾਂ ਫਿਲਮ ਨਹੀਂ ਕਰੂੰਗਾ, ਐਸਾ ਨਹੀਂ ਹੈ। ਸਭ ਤੋਂ ਪਹਿਲਾਂ ਬੜਾ ਨਿਸ਼ੰਕ ਮੈਂ ਕਹਿਣਾ ਕਿ ਭਾਰਤੀ ਜਨਤਾ ਪਾਰਟੀ ਇਸ ਵਕਤ ਦਿਲਜੀਤ ਦੋਸਾਂਝ ਦਾ ਸਮਰਥਨ ਕਰਦੀ ਹੈ। ਇਹ ਫਿਲਮ ਬੈਨ ਨਹੀਂ ਹੋਣੀ ਚਾਹੀਦੀ। ਦਿਲਜੀਤ ਦੋਸਾਂਝ ਨੂੰ ਟਰੋਲ ਨਹੀਂ ਕਰਨਾ ਚਾਹੀਦਾ, ਉਹਨੂੰ ਮਾੜਾ ਚੰਗਾ ਨਹੀਂ ਬੋਲਣਾ ਚਾਹੀਦਾ। ਉਹਦਾ ਕਾਰਨ ਇਹ ਹੈ ਕਿ ਮੈਂ ਭਾਰਤੀ ਹਾਂ, ਮੇਰੇ ਅੰਦਰ ਜਜ਼ਬਾ ਹੈ ਕਿ ਮੇਰਾ ਭਾਰਤ ਮਹਾਨ ਹੈ, ਮਹਾਨ ਸੀ, ਮਹਾਨ ਹੀ ਰਹੇ। ਔਰ ਜੇ ਸਾਡਾ ਕੋਈ ਦੁਸ਼ਮਣ ਸਿਰ ਚੁੱਕਦਾ ਤਾਂ ਸਾਡੇ 'ਚ ਹਿੰਮਤ ਹੋਣੀ ਚਾਹੀਦੀ ਹੈ ਕਿ ਅਸੀਂ ਉਹਦਾ ਸਿਰ ਨੀਵਾਂ ਕਰੀਏ, ਸਿਰ ਕੁਚਲ ਦਈਏ ਲੋੜ ਪੈਣ ਤੇ। ਸਾਡੇ ਗੁਆਂਢੀ ਮੁਲਕ ਪਾਕਿਸਤਾਨ ਦੇ ਨਾਲ ਸੰਬੰਧ ਸੁਖਾਵੇਂ ਸੀ ਜਾਂ ਨਹੀਂ, ਪਰ ਪਹਿਲਗਾਮ ਦੇ ਘਟਨਾ ਤੋਂ ਬਾਅਦ ਅੱਜ ਤੱਕ ਸਾਡੇ ਸੁਖਾਵੇਂ ਨਹੀਂ ਹਨ ਸੰਬੰਧ ਉਹਨਾਂ ਨਾਲ। ਫਿਲਮ ਦੀ ਮੈਂ ਥੋੜ੍ਹੀ ਜਿਹੀ ਬਰੀਫਿੰਗ ਕਰ ਦਿਆਂ ਕਿ ਫਿਲਮ ਇਸ ਲੈਵਲ ਦੀ ਜਿੱਥੇ ਦਿਲਜੀਤ ਦੋਸਾਂਝ ਫਿਲਮ ਦਾ ਹੀਰੋ ਹੋਵੇ, ਉੱਥੇ ਇਹ ਫਿਲਮ ਸ਼ੂਟ ਹੋਣ ਤੋਂ ਤਕਰੀਬਨ ਸੱਤ ਤੋਂ ਅੱਠ ਮਹੀਨੇ ਪਹਿਲਾਂ ਗੱਲਾਂ ਹੁੰਦੀਆਂ ਨੇ। ਸਭ ਤੋਂ ਪਹਿਲਾਂ ਇੱਕ ਪ੍ਰੋਡਕਸ਼ਨ ਹਾਊਸ ਹੈ ਜਿਹੜਾ ਕਿ ਇਹਦੇ 'ਚ ਵਾਈਟ ਹਿੱਲ ਹੈ। ਵਾਈਟ ਹਿੱਲ ਪ੍ਰੋਡਕਸ਼ਨ ਹਾਊਸ ਇੱਕ ਸਟੋਰੀ ਨੂੰ ਲੱਭਦਾ ਔਰ ਉਹਨੇ ਸਟੋਰੀ ਹੀ ਲੱਭੀ ਹੋਏਗੀ। ਤੇ ਜਿੱਥੇ ਤੱਕ ਹੈ ਹਾਨੀਆ ਸ਼ੇਖ ਦੀ ਗੱਲ, ਉਹਦੇ 'ਚ ਦਿਲਜੀਤ ਦੋਸਾਂਝ ਨੇ ਇਹ ਕਿਹਾ ਹੋਊਗਾ ਜਾਂ ਕਿਹਾ ਸੀ ਕਿ ਮੈਂ ਇਸ ਕੁੜੀ ਤੋਂ ਬਿਨਾਂ ਫਿਲਮ ਨਹੀਂ ਕਰੂੰਗਾ, ਐਸਾ ਨਹੀਂ ਹੈ। ਦਿਲਜੀਤ ਦੋਸਾਂਝ ਨੇ ਉਹਨੂੰ ਕਾਸਟ ਨਹੀਂ ਕੀਤਾ, ਪ੍ਰੋਡਿਊਸਰ ਨੇ ਕੀਤਾ, ਡਾਇਰੈਕਟਰ ਨੇ ਕਰ ਸਕਦਾ। ਯੈਸ, ਦਿਲਜੀਤ ਦੋਸਾਂਝ ਇਹ ਹੋ ਸਕਦਾ ਕਿ ਸੱਤ ਕੁੜੀਆਂ ਸ਼ਾਰਟ ਲਿਸਟ ਕੀਤੀਆਂ, ਉਹਦੇ ਚੋਂ ਕਹਿ ਸਕਦਾ ਇਹ ਵੀ ਕੁੜੀ ਲੈ ਲਓ, ਨੀਰੂ ਬਾਜਵਾ ਤਾਂ ਹੈ, ਚਲੋ ਆਹ ਵੀ ਕੁੜੀ ਚੰਗੀ ਲੱਗਦੀ ਹੈ, ਇਹਦੇ ਚੰਗੇ ਸ਼ੋਅ ਚੱਲਦੇ ਨੇ। ਫਿਲਮ ਆਈ, ਸਾਡੇ ਹਾਲਾਤ ਆਪਸ 'ਚ ਸੁਖਾਵੇਂ ਨਹੀਂ ਰਹੇ। ਉਹਨਾਂ ਨੇ ਇੰਡੀਆ ਦੀ ਗੱਲ ਹੀ ਨਹੀਂ ਕੀਤੀ ਰਿਲੀਜ਼ ਕਰਨ ਦੀ, ਪਰ ਵਰਲਡ ਵਾਈਡ ਰਿਲੀਜ਼ ਕੀਤੀ। ਪੰਜਾਬੀ ਫਿਲਮ ਨੂੰ ਰਿਲੀਜ਼ ਕਰਨ ਵਾਸਤੇ ਇੱਕ ਸਿੱਧੀ ਜਿਹੀ ਗੱਲ ਹੈ ਕਿ ਜਿੰਨੇ ਪੈਸਿਆਂ ਦਾ ਬਿਜ਼ਨਸ ਪੰਜਾਬ 'ਚ, ਇੰਡੀਆ 'ਚ ਹੁੰਦਾ, ਉਨਾ ਹੀ ਵਰਲਡ ਵਾਈਡ ਹੁੰਦਾ। ਉਹਨਾਂ ਦੀ ਇੱਕ ਰਿਪੋਰਟ ਆਈ ਹੈ ਕਿ ਸੱਤ ਕਰੋੜ ਅਠਤਾਲੀ ਲੱਖ ਰੁਪਏ ਦੀ ਓਪਨਿੰਗ ਲੱਗੀ ਹੈ ਕੱਲ੍ਹ ਫਰਾਈਡੇ, ਸੱਤ ਕਰੋੜ ਅਠਤਾਲੀ ਲੱਖ। ਮੀਨਸ ਜੇ ਇੰਡੀਆ 'ਚ ਵੀ ਸ਼ੂਟ ਰਿਲੀਜ਼ ਹੋਈ ਹੁੰਦੀ ਤਾਂ ਉਹ ਪੰਦਰਾਂ ਕਰੋੜ ਦਾ ਬਿਜ਼ਨਸ ਕਰਦੀ, ਅੱਧਾ ਤਾਂ ਬਿਜ਼ਨਸ ਉਹਨਾਂ ਦਾ ਗਿਆ।
ਤੇ ਕੱਲਾ ਦਿਲਜੀਤ ਕਿਉਂ? ਜੇ ਅਸੀਂ ਬੈਨ ਕਰਨਾ, ਸਾਡੇ ਇੱਕ ਫੈਡਰੇਸ਼ਨ ਹੈ ਬੰਬੇ ਤੋਂ, ਉਹਨਾਂ ਨੇ ਕਿਹਾ ਹੈ ਕਿ ਅਸੀਂ ਇਹਦੇ ਵਾਸਤੇ Federation of Western India Cine Employees, ਕਿ ਦਿਲਜੀਤ ਨੂੰ ਬੈਨ ਕਰੋ, ਦਿਲਜੀਤ ਦਾ ਪਾਸਪੋਰਟ ਕੱਢੋ। ਪ੍ਰੋਡਿਊਸਰ ਦਾ ਕਿਉਂ ਨਹੀਂ? ਡਾਇਰੈਕਟਰ ਦਾ ਕਿਉਂ ਨਹੀਂ? ਬਾਕੀ ਸਾਰੇ ਆਰਟਿਸਟ ਕਿਉਂ ਨਹੀਂ? ਜਿਹੜੀ ਫਿਲਮ ਦੀ ਸ਼ੂਟ ਕੀਤੀ ਉਹਨਾਂ ਦਾ ਕਿਉਂ ਨਹੀਂ? ਮੇਰਾ ਕਿਉਂ ਨਹੀਂ? ਕਿਉਂਕਿ ਮੈਂ ਅਤਾਉੱਲਾ ਖਾਨ ਸਾਹਿਬ ਨੂੰ ਸੁਣਦਾ। ਤੁਸੀਂ ਕਿਉਂ ਨਹੀਂ? ਕਿਉਂਕਿ ਤੁਹਾਡੇ ਜਿਹੜਾ ਟੀਵੀ ਪਿਆ, ਟੀਵੀ ਦੇ ਉੱਤੇ ਜਦੋਂ ਤੁਸੀਂ YouTube ਲਾਉਂਦੇ ਹੋ, ਉਸ YouTube ਦੇ ਵਿੱਚ ਅੱਜ ਗਾਣੇ ਨੇ, ਰੇਸ਼ਮਾ ਜੀ ਨੂੰ ਤੁਸੀਂ ਸੁਣਦੇ ਹੋ, ਠੀਕ, ਹੋਰ ਸਿੰਗਰ ਨੇ ਪਾਕਿਸਤਾਨੀ, ਡਰਾਮੇ ਦੇਖਦੇ ਹੋ ਤੁਸੀਂ, ਫਿਲਮਾਂ ਦੇਖਦੇ ਹੋ, ਬਹੁਤ ਸਾਰੀਆਂ ਜੁਗਤਾਂ, ਬਹੁਤ ਸਾਰੇ ਡਰਾਮੇ, ਬਹੁਤ ਸਾਰੀਆਂ ਫਿਲਮਾਂ ਦੇ ਡਾਇਲਾਗਸ ਉਹ ਸਾਡੀਆਂ ਫਿਲਮਾਂ 'ਚ ਹੁਣ ਨੇ ਜਿਹੜੇ ਉਹਨਾਂ ਨੇ ਪੱਚੀ ਪੱਚੀ ਸਾਲ ਪਹਿਲਾਂ ਬੋਲੇ ਹੋਏ ਨੇ, ਐਂਡ ਵਾਈਸ ਵਰਸਾ, ਜਿਹੜੇ ਸਾਡੀਆਂ ਫਿਲਮਾਂ ਦੇ ਉਹਨਾਂ ਫਿਲਮਾਂ ਨੂੰ ਜਿਹੜੇ ਟਾਈਟਲ ਅਸੀਂ ਬਣਾ ਕੇ ਫਿਲਮਾਂ ਬਣਾਈਆਂ ਨੇ, ਉਹਨਾਂ ਨੇ ਤੀਹ ਤੀਹ ਸਾਲ ਪਹਿਲਾਂ ਫਿਲਮਾਂ ਉਹ ਟਾਈਟਲ ਸੇਮ ਰਿਲੀਜ਼ ਕੀਤੇ ਹੋਏ ਨੇ, ਉਹ ਵੀ ਬੈਨ ਹੋਣੇ ਚਾਹੀਦੇ ਨੇ। ਜਿਹੜੇ ਗੀਤ ਬੈਨ ਹੋਣੇ ਚਾਹੀਦੇ ਨੇ। ਸਭ ਤੋਂ ਪਹਿਲੀ ਗੱਲ ਤਾਂ ਮੈਨੂੰ ਅਫਸੋਸ ਹੁੰਦਾ ਕਿ ਫਿਰ ਤਾਂ ਪੰਜਾਬੀ ਬੋਲੀ ਬੈਨ ਹੋਣੀ ਚਾਹੀਦੀ ਹੈ ਜੇ ਬੈਨ ਹੀ ਕਰਨਾ, ਕਿਉਂਕਿ ਉਹ ਵੀ ਪੰਜਾਬੀ ਬੋਲਦੇ ਨੇ। ਰੋਟੀ ਬੈਨ ਹੋਣੀ ਚਾਹੀਦੀ ਹੈ ਕਿਉਂਕਿ ਉਹ ਵੀ ਕਣਕ ਦੀ ਤੇ ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ ਖਾਂਦੇ ਨੇ, ਸਾਡੇ ਉਹ ਵੀ ਬੈਨ ਕਰੋ। ਸਾਡੇ ਬਹੁਤ ਸਾਰੇ ਲੋਕ ਨੇ ਜਿਹੜੇ ਉਧਰ ਜਾ ਕੇ ਕੰਟੈਂਟ ਬਣਾ ਕੇ ਲਏ ਨੇ, ਉਧਰ ਜਾ ਕੇ ਪੰਜਾਬੀ ਫਿਲਮਾਂ ਸ਼ੂਟ ਕਰਕੇ ਲੈ ਕੇ ਆਏ ਨੇ, ਉਹ ਵੀ ਬੈਨ ਕਰੋ। ਪੰਜਾਬੀ ਵਰਲਡ ਪੰਜਾਬੀ ਕਾਨਫਰੰਸ ਦੋ ਦੋ ਹੋ ਰਹੀਆਂ ਨੇ ਹਰ ਸਾਲ ਲਾਹੌਰ ਦੇ ਵਿੱਚ, ਉਹ ਵੀ ਬੈਨ ਕਰੋ ਜਿਹੜੇ ਗਏ ਨੇ ਹੁਣ ਤੱਕ। ਮੈਨੂੰ ਵੀ ਬੈਨ ਕਰੋ, ਮੈਂ ਵੀ ਜਿਹੜਾ ਨਰਿੰਦਰ ਮੋਦੀ ਸਾਹਿਬ ਨੇ ਲਾਂਘਾ ਖੋਲ੍ਹਿਆ ਕਰਤਾਰਪੁਰ ਸਾਹਿਬ ਦਾ, ਮੈਂ ਵੀ ਕਰਤਾਰਪੁਰ ਸਾਹਿਬ ਮੱਥਾ ਟੇਕ ਕੇ ਆਇਆ। ਹੈ ਤਾਂ ਉਹ ਪਾਕਿਸਤਾਨ ਦੀ ਧਰਤੀ, ਮੈਨੂੰ ਵੀ ਬੈਨ ਕਰੋ ਨਾ। ਨਹੀਂ ਹੋਣਾ ਚਾਹੀਦਾ, ਗਲਤ ਹੈ। ਭਾਰਤੀ ਜਨਤਾ ਪਾਰਟੀ ਸਮਰਥਨ ਕਰਦੀ ਹੈ ਦਿਲਜੀਤ ਦੋਸਾਂਝ ਦਾ। ਸਾਡੇ ਅੱਜ ਹਾਲਾਤ ਸੁਖਾਵੇਂ ਨਹੀਂ, ਤੇ ਉਹਨੇ ਮੰਨਿਆ, ਪ੍ਰੋਡਕਸ਼ਨ ਹਾਊਸ ਨੇ ਵੀ, ਸਾਰੀ ਟੀਮ ਨੇ ਵੀ, ਕਿ ਹਾਂ ਸਾਡੇ ਹਾਲਾਤ ਸੁਖਾਵੇਂ ਨਹੀਂ, ਅਸੀਂ ਇਹਨੂੰ ਇੰਡੀਆ 'ਚ ਰਿਲੀਜ਼ ਨਹੀਂ ਕਰਾਂਗੇ। ਉਹ ਲਾਸ ਉਹਨਾਂ ਨੇ ਸਹਿ ਲਿਆ ਪਹਿਲਾਂ ਹੀ, ਪਰ ਤੁਸੀਂ ਦਿਲਜੀਤ ਦੋਸਾਂਝ ਨੂੰ ਇਸ ਤਰੀਕੇ ਤੱਕ ਇੰਨੇ ਵੱਡੇ ਹੰਗਾਮੇ ਕਰਕੇ ਉਹਨੂੰ ਬੈਨ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਉਹਨੂੰ ਉਹਦਾ ਪਾਸਪੋਰਟ ਕੈਂਸਲ ਕਰ ਦਿਓ, ਉਹਨੂੰ ਬਾਰਡਰ ਫਿਲਮ ਚੋਂ ਕੱਢ ਦਿਓ, ਉਹਦਾ ਕਰੀਅਰ ਤਬਾਹ ਕਰ ਦਿਓ। ਇਹ ਸਾਡੇ ਭਾਰਤੀਆਂ ਦਾ ਕਿਰਦਾਰ ਨਹੀਂ ਸੀ, ਨਾ ਹੀ ਹੈ, ਨਾ ਹੀ ਹੋਵੇ। ਮੇਰੀ ਅਰਦਾਸ ਵੀ ਇਹੀ ਹੈ ਕਿ ਰੱਬ ਕਿਰਪਾ ਕਰੇ ਇੱਦਾਂ ਦੇ ਕਿਰਦਾਰ, ਇੱਦਾਂ ਦੀ ਸੋਚ ਸਾਡੇ ਭਾਰਤੀਆਂ ਦੇ ਦਿਮਾਗ 'ਚ ਨਾ ਆਵੇ। ਸੋ ਰਲ ਕੇ ਚੱਲੀਏ। ਤੁਹਾਡੇ ਸਾਰਿਆਂ ਰਾਹੀਂ, ਸਾਰਿਆਂ ਦੇ ਮਾਧਿਅਮ ਰਾਹੀਂ ਮੈਂ ਦਿਲਜੀਤ ਦੋਸਾਂਝ ਨੂੰ ਇਹ ਬਹੁਤ ਪਿਆਰ ਨਾਲ ਸੁਨੇਹਾ ਦਿੰਦਾ ਕਿ ਦਿਲਜੀਤ ਦੋਸਾਂਝ, ਤੂੰ ਮੇਰੇ ਪੁੱਤਰਾਂ ਵਰਗਾ ਛੋਟਾ ਭਰਾ ਆ, ਬਹੁਤ ਸਾਰਾ ਸਤਿਕਾਰ ਤੈਨੂੰ, ਤੂੰ ਪੰਜਾਬੀ ਮਾਂ ਬੋਲੀ ਦੀ ਬਹੁਤ ਸੇਵਾ ਕੀਤੀ ਹੈ। ਮਾਣ ਨਾਲ ਸਿਰ ਉੱਚਾ ਹੁੰਦਾ ਜਦੋਂ ਤੂੰ ਬਹੁਤ ਵੱਡੀ ਇੰਟਰਨੈਸ਼ਨਲ ਸਟੇਜ ਤੇ ਇੱਕ ਗੱਲ ਕਹਿਣਾ ਕਿ ਪੰਜਾਬੀ ਆ ਗਏ ਓਏ।
ਤੂੰ ਚਾਹੇ ਰੋਡਾ ਹੋਇਆ ਕਿਸੇ ਫਿਲਮ ਦੇ ਵਿੱਚ, ਪਰ ਵਿੱਗ ਪਾ ਕੇ ਹੋਇਆ, ਵਾਲ ਨਹੀਂ ਕਟਾਏ, ਦਸਤਾਰ ਬੰਨ੍ਹ ਕੇ ਜਿੱਥੇ ਵੀ ਜਾਂਦਾ ਤੇ ਮੇਰਾ ਪੰਜਾਬੀ ਹੋਣ ਦੇ ਨਾਤੇ ਸਿਰ ਉੱਚਾ ਹੁੰਦਾ। ਤੇ ਉਦੋਂ ਤਾਂ ਫਖਰ ਨਾਲ ਹੋਰ ਰੂਹ ਖਿੜ ਜਾਂਦੀ ਹੈ ਜਦੋਂ ਤੂੰ ਇਹੋ ਜਿਹੀ ਇੰਟਰਨੈਸ਼ਨਲ ਸਟੇਜ ਦੇ ਉੱਪਰ ਤਿਰੰਗਾ ਲੈ ਕੇ ਜਾਂਦਾ। ਭਾਰਤੀ ਹੋਣ ਤੇ ਤੈਨੂੰ ਮਾਣ ਤੇ ਸਾਡਾ ਮਾਣ ਵਧਾਉਣਾ। ਜਿਉਂਦਾ ਰਹਿ ਪੁੱਤਰਾ, ਜਿੱਥੇ ਵੀ ਦੁਨੀਆ 'ਚ ਹੈ, ਤਰੱਕੀਆਂ ਹੋਵੇ ਤੇਰੀਆਂ। ਭਾਰਤੀ ਜਨਤਾ ਪਾਰਟੀ ਤੇਰੇ ਨਾਲ ਹੈ।